ਇਹ ਡਿਸਪੈਂਸਰੀ ਹੈ।
ਹਾਂ, ਇੱਧਰ ਸੁਖਨਾ ਝੀਲ ਆ, ਪਰ ਪਾਣੀ ਅੱਜ ਸੁੱਕਿਆ ਹੋਇਆ। ਤੇ ਨਹੀਂ ਉਹ ਨਾਲ ਲੱਗਦੇ ਘਰ ਨੇ ਜਿਹੜੇ, ਉਹਨਾਂ ਨੂੰ ਵੀ ਪਤਾ ਵੀ ਇੱਥੇ ਕਿੰਨਾ ਕੁ ਪਾਣੀ, ਇੰਨਾ ਇੰਨਾ ਪਾਣੀ ਖੜ ਜਾਂਦਾ। ਇੱਧਰ ਦੀ ਵੈਸੇ ਵੀ ਕੋਈ ਆ ਕੇ ਰਾਜੀ ਨਹੀਂ।
ਬਈ ਸੁਖਨਾ ਝੀਲ ਤਾਂ ਕਹਿੰਦੇ ਚੰਡੀਗੜ੍ਹ ਆ, ਫਿਰ ਇੱਥੇ
ਨਹੀਂ, ਸਾਡੇ ਇੱਥੇ ਵੀ ਸਪੈਸ਼ਲ ਬਣੀ ਹੋਈ ਆ। ਮਤਲਬ ਕਿ ਬਣਾਈ ਹੋਈ ਲਾ ਲਓ, ਬਣੀ ਹੋਈ ਲਾ ਲਓ, ਜਦੋਂ ਪਾਣੀ ਦਾ ਨਿਕਾਸ ਨਹੀਂ ਅੱਗੇ, ਫਿਰ ਪਾਣੀ ਸਾਰਾ ਇੱਥੇ ਖੜਦਾ। ਉਹ ਨਾਲ ਦੁਕਾਨ ਵਾਲੇ ਨੇ, ਉਹਨਾਂ ਤੋਂ ਵੀ ਤੁਹਾਨੂੰ ਪੁਛਾਵਾਂਗੇ ਵੀ ਕਿੰਨੀ ਕੁ ਪ੍ਰੋਬਲਮ ਆਉਂਦੀ ਹੈ।
ਅੱਛਾ, ਸੁਖਨਾ ਲੇਕ ਹੀ ਬਣ ਜਾਂਦੀ ਆ। ਆ ਜਾਓ ਫਿਰ ਬਾਈ, ਜਿਹੜੀਆਂ ਹੋਰ
ਇਹ ਬਿਲਡਿੰਗ ਦੇਖ ਲਓ।
ਇਹ ਬਿਲਡਿੰਗ ਕਿਹੜੀ ਆ ਬਾਈ?
ਇਹ ਡਿਸਪੈਂਸਰੀ ਦੀ ਬਿਲਡਿੰਗ ਹੀ ਆ।
ਜੀ।
ਤੇ ਹੁਣ ਜਿਹੜੇ ਮੁੰਡੇ ਆ ਖੇਡਦੇ ਆ, ਉਹਨਾਂ ਦੀ ਮੰਗ ਇਹੀ ਸੀ ਵੀ ਇਹਨਾਂ ਨੂੰ ਢਾਹ ਕੇ ਇੱਥੇ ਵਾਲੀਬਾਲ ਦਾ ਜਾਲ ਲਗਾ ਦਈਏ ਵੀ ਗਰਾਊਂਡ ਬਣਾ ਦਿਓ।
ਗਰਾਊਂਡ ਬਣਾ ਦਿਓ। ਆਹ ਆਪ ਡਿਸਪੈਂਸਰੀ 'ਚ ਆ ਗਏ ਬਾਈ?
ਹਾਂਜੀ, ਹਾਂਜੀ।
ਮੈਨੂੰ ਤਾਂ ਐਂ ਲੱਗਦਾ ਬਾਈ ਜਿਵੇਂ ਪਸ਼ੂਆਂ ਦਾ ਹਸਪਤਾਲ ਹੁੰਦਾ, ਜਿਹੜੇ ਹਿਸਾਬ ਨਾਲ ਇਹਦੇ ਹਾਲਾਤ ਬਣੇ ਪਏ ਆ।
ਨਹੀਂ, ਅੱਗੇ ਡਿਸਪੈਂਸਰੀ ਦਾ ਕਮਰਾ ਠੀਕ ਬਣਿਆ ਹੋਇਆ। ਇਹ ਆਪਣਾ panchayat ਵਿਭਾਗ ਆ ਗਿਆ ਜੀ, ਪੇਂਡੂ ਵਿਕਾਸ।
ਮੋਟੇ ਅੱਖਰਾਂ 'ਚ ਲਿਖਿਆ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ ਜੇ, ਪੇਂਡੂ ਵਿਕਾਸ ਅਤੇ panchayat ਵਿਭਾਗ, ਗ੍ਰਾਮ panchayat ਸਕੱਤਰ ਪਿੰਡ ਡਸਕਾ। ਬਾਈ, ਇਹ ਏਦਾਂ ਕਿਉਂ ਪਿਆ?
ਇਹ ਇਹਨਾਂ ਦੇ ਥੱਲੇ ਅੱਖਰ ਦੇਖੋ ਕੀ ਲਿਖੇ ਹੋਏ ਆ, ਥੋੜੇ ਥੋੜੇ ਦਿਸਦੇ ਆ, ਸੇਵਾ ਕੇਂਦਰ। ਉਹ ਸੇਵਾ ਕੇਂਦਰ ਆ, ਉੱਤੇ ਆਪਾਂ ਨੇ ਚਲੋ ਪੇਂਡੂ ਵਿਕਾਸ panchayat ਵਿਭਾਗ ਬਣਾ।
ਪਿੰਡ ਵਾਲੇ ਸੇਵਾ ਸੂਵਾ ਲੈਂਦੇ ਆ ਇਹ ਤੇ?
ਆ ਸਾਹਮਣੇ ਆ ਲਈ ਹੋਈ ਆ ਸੇਵਾ ਸਾਰੀ, ਤੁਸੀਂ ਦੇਖ ਸਕਦੇ ਹੋ ਹਨਾ।
ਠੀਕ ਹੈ, ਜਿੰਦੇ ਲੱਗੇ ਪਏ ਆ ਇਹਨਾਂ ਨੂੰ।
ਹਾਂਜੀ।
ਇਹ ਫਿਰ ਕਿਹੜੇ ਕੰਮ ਆਉਂਦੀ ਹੈ ਬਾਈ?
ਫਿਲਹਾਲ ਤਾਂ ਕਾਸੇ ਕੰਮ ਨਹੀਂ ਹੈਗੀ, ਪਿੰਡ ਦੀ ਬਿਲਡਿੰਗ ਆ। ਬਿਲਡਿੰਗ ਦੇ ਕੰਮ ਆ ਰਹੀ ਹੈ।
ਤਾਂ ਆ ਜਾਓ, ਆਪਾਂ ਤੁਹਾਨੂੰ ਦਿਖਾਉਣੇ ਆ। ਅੱਛਾ, ਆਹ ਜਿਹੜੀ ਬਿਲਡਿੰਗ ਆ, ਇਹ ਕਿਵੇਂ ਆ ਬਾਈ?
ਇਹ ਫਿਲਹਾਲ ਤਾਂ ਮਤਲਬ ਕਿ ਬਿਮਾਰੀਆਂ ਨੂੰ ਸੱਦਾ ਦੇ ਰਹੀ ਹੈ। ਫਿਲਹਾਲ ਇੱਧਰ ਇਲਾਜ ਹੁੰਦਾ, ਇੱਧਰ ਬਿਮਾਰੀਆਂ ਲੱਗਦੀਆਂ ਨੇ। ਤੁਸੀਂ ਆਪ ਹੀ ਦੇਖੋ।
ਜੀ।
ਇਹਦੀ ਹਾਲਤ ਦੇਖ ਲਓ ਵੀ ਕੋਈ ਕੰਮ ਦੀ ਕੋਈ 1% ਵੀ ਬੰਦਾ ਇੱਧਰ ਦੀ ਵੜ ਕੇ ਉੱਧਰ ਨਿਕਲ ਨਹੀਂ ਸਕਦਾ।
ਮੈਨੂੰ ਲੱਗਦਾ ਵੀ ਬੰਦਾ ਇੱਥੋਂ ਫੱਟੜ ਹੋ ਕੇ ਸਿੱਧਾ ਸੰਗਰੂਰ ਹਸਪਤਾਲ 'ਚ ਦਾਖਲ ਹੋਊਗਾ।
ਹਾਂ, ਇੱਥੇ ਦਵਾਈ ਮਿਲਣੀ ਨਹੀਂ, ਉੱਥੇ ਜਾਣਗੇ।
ਜੀ।
ਹੁਣ ਇਹ ਬਜ਼ੁਰਗ ਨੇ, ਉਮਰ ਦੇ ਨੇ ਆਪਣੀ ਦੇ, ਸਾਰੇ ਵਧੀਆ ਨੇ, ਠੀਕ ਹੈ। ਜੇ ਹੁਣ ਬਾਰਿਸ਼ ਆ ਜਾਂਦੀ ਹੈ, ਤੁਸੀਂ ਆਪ ਹੀ ਲਾ ਲਓ ਵੀ ਕਿੱਥੇ ਬੈਠਣਾ। ਕਿਉਂ ਧਰਮਸ਼ਾਲਾ ਹੁੰਦੀ ਆ ਵੀ ਬੰਦਾ ਕਈ ਵਾਰੀ ਘਰੋਂ ਆਉਂਦਾ ਬਾਹਰ ਤਾਂ ਆਰਾਮ ਕਰ ਲੈਂਦਾ ਹਨਾ, ਕੋਈ ਯਾਰਾਂ ਦੋਸਤਾਂ ਨਾਲ ਬੈਠ ਜਾਂਦਾ, ਬਜ਼ੁਰਗ ਨੇ ਸਾਰੇ ਬੈਠ ਜਾਂਦੇ ਨੇ। ਆਹ ਸਾਰਾ ਖੰਡਰ ਬਣਿਆ ਪਿਆ, ਤੁਸੀਂ ਆਪ ਦੇਖ ਲਓ। ਬਾਕੀ ਇਹਨਾਂ ਨੂੰ ਪੁੱਛ ਲਓ।
ਇੱਕ ਸਮਾਂ ਸੀ ਬਰਾਤਾਂ ਬਹਿੰਦੀਆਂ ਸੀ ਧਰਮਸ਼ਾਲਾ 'ਚ।
ਹਾਂ, ਪਹਿਲਾਂ ਸਮਾਂ ਹੀ ਇਦਾਂ ਦਾ, ਪਹਿਲਾਂ ਵਾਲੇ ਸਮਿਆਂ 'ਚ ਬਰਾਤਾਂ ਹੀ ਧਰਮਸ਼ਾਲਾ 'ਚ ਬਹਿੰਦੀਆਂ ਸੀ, ਹੁਣ ਧਰਮਸ਼ਾਲਾ ਨਹੀਂ ਰਹੀਆਂ, ਹੁਣ ਬਰਾਤਾਂ ਕਿੱਥੋਂ ਬੈਠਣਗੀਆਂ?
ਹੁਣ ਤਾਂ ਫਿਰ ਔਖਾ ਹੋ ਜਾਣਾ ਹਨਾ।
ਔਖਾ ਤਾਂ ਹੁਣ ਤੁਸੀਂ ਲਾ ਲਓ ਵੀ ਇਹ ਹਾਂ, ਕਿਤੇ ਵੀ।
ਟੈਂਟ ਲਾ ਲੈਂਦੇ ਆ ਕਿਤੇ।
ਕਿਵੇਂ ਬਾਈ, ਕਿਵੇਂ?
ਕਿਵੇਂ ਕਿਤੇ ਟੈਂਟ ਲਾ ਲੈਂਦੇ ਆ ਵੀ ਮਤਲਬ ਕਿਸੇ ਦੇ ਘਰੇ ਟੈਂਟ ਲਾਤਾ ਜਾਂ ਕਿਸੇ ਦੇ ਘਰੇ ਬਿਠਾ ਦੇ, ਚਾਰ ਮੰਜਿਆਂ ਤੇ ਬਰਾਤ ਘੱਟ ਸੱਦ ਲਈ ਵੀ ਬਾਈ ਬਣ ਕੇ ਆਏ ਜੀ, ਸੌ ਕੁਛ ਕਰਦੇ ਆ, ਫਿਰ ਆਹੀ ਹਾਲ ਨੇ। ਜਦੋਂ ਆਹੀ ਹਾਲ ਹੈ ਬਾਈ, ਫਿਰ ਹੁਣ ਤਾਂ ਅਸੀਂ ਕਰਨੀ ਆ।
ਦਿੱਕਤ ਪਰੇਸ਼ਾਨੀ ਤਾਂ ਬਹੁਤ ਆਉਂਦੀ ਹੋਊ।
ਬਹੁਤ ਬਾਈ, ਹਲਵਾਈ ਦਾ ਕੰਮ ਕਰਦਾ, ਕਈ ਵਾਰੀ ਤਾਂ ਛਾਂ ਤਾਂ ਇਹੋ ਜਿਹੇ ਦਰਖਤ ਥੱਲੇ ਲਾ ਲੈਂਦੇ ਭੱਠੀ।
ਕਿ ਅਗਲੇ ਦੇ ਘਰੇ ਗਰੀਬ ਪਰਿਵਾਰ ਹੁੰਦਾ, ਅਗਲਾ ਕਿੱਥੇ ਕਿੱਥੇ ਕੀ ਕੀ ਕੋਈ ਕਰੇ ਅਗਲਾ, ਸਾਨੂੰ ਕਿੱਥੇ ਬਸ ਇੱਕ ਐਂ ਵੀ ਬਰਾਤ ਦਾ ਆਂਢੀ ਗੁਆਂਢੀ ਕਰ ਲੈਂਦੇ ਆ, ਬਸ ਚੱਲ ਜਾਂਦਾ।
ਜੀ।
ਹਾਂਜੀ।
ਠੀਕ ਹੈ। ਤੇ ਹਾਂ, ਕਿਵੇਂ ਬਾਈ?
ਠੀਕ ਹੈ ਜੀ।
ਹੋਰ ਠੀਕ ਹੋ? ਕਿਵੇਂ, ਕੀ ਕਹਿੰਦੇ ਸੀ?
ਅਸੀਂ ਐਂ ਕਹਿੰਦੇ ਆ ਜੀ ਵੀ ਘਰੀ ਬਿਠਾਉਂਦੇ ਨੇ ਵਿਚਾਰੇ, ਜਿਹੜਾ ਕੋਈ ਗਰੀਬ ਬਰਾਤ ਵਾਲਾ ਆਉਂਦਾ ਵੀ ਇੱਥੇ ਤਾਂ ਬੈਠਣ ਨੂੰ ਥਾਂ ਹੀ ਨਹੀਂ ਹੈਗਾ ਜੀ ਕਿਤੇ।
ਜੀ।
ਹੋਰ ਜੀ, ਫਿਰ ਆਹ ਜਿਹੜਾ ਕੋਈ ਜੰਮੀ ਗਰੀਬ ਹੈ ਜੀ, ਉਹ ਤੈਨੂੰ ਪਤਾ ਵੀ ਘਰੇ ਬੈਠਣ ਨੂੰ ਬਰਾਤ ਜਗ੍ਹਾ ਨਹੀਂ ਹੁੰਦੀ, ਧੁੱਪੇ ਵਿਚਾਰੇ ਉਹ ਲਾ ਕੇ ਤੰਬੂ ਜਾ ਜੀ, ਬਸ ਵਿਚਾਰੇ ਗੁਜ਼ਾਰਾ ਕਰ ਐਂ।
ਇਹਨਾਂ ਦੀ ਤੁਹਾਨੂੰ ਸ਼ਮਸ਼ਾਨ ਘਾਟ ਦਿਖਾਵਾਂਗੇ ਤੇ ਇੰਨਾ ਤਰਸਯੋਗ ਮਤਲਬ ਕਿ ਹਾਲਤ ਆ ਉਹਦੀ, ਦੇਖ ਕੇ ਰੋਣਾ ਆ ਜਾਂਦਾ।
ਰੂਹ ਤਾਂ ਮਾਰਦੀ ਆ।
ਬਹੁਤ ਰੂਹ ਤਾਂ ਮਾਰਦੀ। ਇਹਨਾਂ ਸਾਰਿਆਂ ਤੋਂ ਪੁੱਛ ਲਓ।
ਠੀਕ ਹੈ ਜੀ।
ਇਹ ਚੀਜ਼ਾਂ ਤਾਂ ਵੱਖਰੀਆਂ ਨੇ, ਇਹ ਤਾਂ ਇਹਨਾਂ ਨਾਲ ਮੇਰੀ ਪਹਿਲਾਂ ਵੀ ਗੱਲ ਹੋਈ ਆ। ਵਧੀਆ ਇੱਥੇ ਬਿਲਡਿੰਗ ਚਾਹੇ ਪੱਲਿਓਂ ਬਣਾ ਕੇ ਦਈਏ, ਆਪਾਂ ਨੂੰ ਸਰਕਾਰਾਂ ਨਾਲ ਕੋਈ ਮਤਲਬ ਨਹੀਂ, ਠੀਕ ਹੈ। ਜੇ ਮੈਂ ਪੰਚਾਇਤੀ ਚੋਣਾਂ 'ਚ ਖੜਾ, ਕੋਈ ਜ਼ਰੂਰੀ ਨਹੀਂ ਮੈਂ ਗ੍ਰਾਂਟਾਂ ਖਾਣ ਲਈ ਖੜਾ, ਠੀਕ ਹੈ। ਮੈਂ ਪਹਿਲਾਂ ਵੀ ਬਣਾ ਕੇ ਦੇ ਦੂੰ, ਪਰ ਉਹ ਕੁਝ ਐਦਾਂ ਦੇ ਸ਼ਰਾਰਤੀ ਅਨਸਰ ਨੇ ਵੀ ਨਹੀਂ, ਇਲੈਕਸ਼ਨ ਹੋਣ, ਵੋਟਾਂ ਹੋਣ, ਚਲੋ ਠੀਕ ਹੈ ਵੋਟਾਂ ਪਵਾਵਾਂਗੇ, ਪਰ ਆਪਾਂ ਇੱਥੇ ਵਧੀਆ ਬਿਲਡਿੰਗ ਬਣਾਵਾਂਗੇ। ਕੋਈ ਬਰਾਤ ਆਵੇ, ਕੋਈ ਭੋਗ ਹੋਵੇ, ਕੋਈ ਵੀ ਧਾਰਮਿਕ ਕੰਮ ਹੋਵੇ ਵਿਹੜੇ ਦਾ, ਉਹ ਸਾਰੇ ਇੱਥੇ ਵਧੀਆ ਹੱਸ ਕੇ ਆਇਆ ਕਰਨਗੇ, ਹੱਸ ਕੇ ਜਾਇਆ ਕਰਨਗੇ। ਪਾਰਕ ਬਣਾਵਾਂਗੇ, ਠੀਕ ਹੈ, ਵਧੀਆ ਬੂਟੇ ਵੀ ਲਾਵਾਂਗੇ, ਵਧੀਆ ਸੋਹਣਾ ਡਿਜ਼ਾਈਨ ਬਣਾ ਕੇ ਕਰਾਂਗੇ ਜਿਹੜਾ ਵੀ ਕੰਮ ਕਰਾਂਗੇ ਇਹਨਾਂ ਦੀ ਮਰਜ਼ੀ ਨਾਲ, ਇਹਨਾਂ ਦੀ ਸਾਥ।
ਤੁਸੀਂ ਇਸ ਕੰਮ ਲਈ ਸਾਥ ਦਿਓਗੇ ਬਾਈ?
ਦੇਵਾਂਗੇ ਜੀ, ਦੇਵਾਂਗੇ ਲਾਜ਼ਮੀ।
ਦੇਵਾਂਗੇ ਜੀ, ਦੇਵਾਂਗੇ।
ਪੱਕਾ ਜੀ?
ਦੇਵਾਂਗੇ ਜੀ।
ਜੀ।
ਪੱਕਾ ਸਾਥ।
ਸਾਰੇ ਦੇਵਾਂਗੇ ਕਿੰਨੇ।
ਹਾਂਜੀ।
ਸਾਰੇ।
ਜਿਵੇਂ ਬਾਈ ਨੇ ਦੱਸਿਆ ਵੀ ਉਧਰ ਸਿਵਿਆਂ ਦੇ ਹਾਲ ਵੀ ਬਹੁਤ ਮਾੜੇ ਆ।
ਉਹ ਵੀ ਬਹੁਤ ਮਾੜਾ ਉੱਧਰ ਹੈਗਾ ਉਹ ਵੀ ਨਾ, ਉੱਥੇ ਬਾਹਰ ਨਾ ਕੁੰਡਾ ਕੁਛ ਨਹੀਂ ਲੱਗਦਾ ਸੀ ਜੀ।
ਜਦੋਂ ਕਿਸੇ ਦੀ ਮੌਤ, ਇੱਕ ਮਿੰਟ ਜੀ, ਜਦੋਂ ਕਿਸੇ ਦੀ ਮੌਤ ਹੋ ਜੇ ਉਦੋਂ ਫਿਰ ਦੂਜਾ ਡਰ ਇਹ ਵੀ ਲੱਗਦਾ ਹੋਊਗਾ ਯਾਰ ਕਿਤੇ ਸਿਵਾ ਨਾ ਗਿੱਲਾ ਹੋ ਜੇ, ਔਖਾ ਹੋ ਜੇ।
ਹੋਰ ਉੱਥੇ ਪਹਿਲਾਂ ਸਾਫ਼ ਕਰਨਾ ਪੈਂਦਾ ਜੀ।
ਸਾਡੇ ਰਿਸ਼ਤੇਦਾਰਾਂ ਦੇ ਨੇ ਜੀ, ਸਾਡੇ ਰਿਸ਼ਤੇਦਾਰਾਂ ਦੇ ਨੇ, ਉਹ ਕਹਿੰਦੇ ਨੇ ਯਾਰ ਤੁਹਾਡੇ ਕਿੱਡੇ ਸਿਵੇ ਨੇਗੇ, ਆਹ ਸਿਵੇ ਨੇਗੇ ਉਹ ਜੀ। ਸਾਨੂੰ ਆ ਗਏ ਸਾਨੂੰ ਐ ਸੰਗ ਲੱਗਦੀ ਆ ਵੀ ਸਾਨੂੰ ਜਿਹੜੇ ਕੀ ਕਹਿੰਦੇ ਨੇ ਵਿਚਾਰੇ, ਬੇਸ਼ਰਮਗੀ ਜੀ ਹੋਣ ਵਾਲਾ ਕੰਮ ਹੋ ਜਾਂਦਾ ਜੀ ਸਾਡਾ।
ਬਾਈ ਤੇ ਭਰੋਸਾ ਹੈਗਾ?
ਬਾਈ ਜਸਪਾਲ ਤੇ ਭਰੋਸਾ ਹੈਗਾ ਕੰਮ ਕਰਨ ਦਾ?
ਹਾਂਜੀ ਹਾਂਜੀ ਹਾਂਜੀ
ਭਰੋਸਾ ਹੈਗਾ ਜੀ ਸਾਨੂੰ, ਪੂਰਾ ਪੂਰਾ ਭਰੋਸਾ ਜੀ ਤੇ।
ਗਰਮੀ 'ਚ ਬੈਠਣ ਨੂੰ ਤਾਂ ਜਮੀ ਜਗ੍ਹਾ ਨਹੀਂ ਹੈਗੀ ਜੀ ਉੱਥੇ। ਹਾਂ, ਜਮੀ ਬਿਲਕੁਲ, ਨਾ ਕੋਈ ਦਰਖਤ ਹੈ, ਨਾ ਕੋਈ ਹੋਰ ਕੋਈ ਰਹਿਣ ਬਣ ਕੋਈ ਸ਼ੈੱਡ ਸੁੱਡ ਬਣਿਆ, ਕੁਝ ਨਹੀਂ ਹੈਗਾ ਉੱਥੇ।
ਉਰੇ ਵੀ ਜਮਾ ਕੋਈ ਕਿਸੇ ਪਾਸੇ ਦਾ ਕੋਈ ਹੁਣ ਵੀ ਹੈਗਾ ਜੀ, ਇਹ ਵੀ ਤਾਂ ਕਰਕੇ ਹੁਣ ਢਬਾਈ ਆ ਵੀ ਉਰੇ ਤਾਂ ਕੁਛ ਹੈ ਤਾਂ ਹੈ ਨਹੀਂ ਜੀ। ਬਸ ਉਰੇ ਤਾਂ ਬਸ ਉਰੇ ਬੰਦੇ ਆ ਬਹਿੰਦੇ ਕਿ ਸਾ ਬੋਰਡ ਥੱਲੇ ਬਹਿ ਜਾਂਦੇ ਅਸੀਂ ਤਾਂ ਬਸ। ਉਰੇ ਤੁਹਾਨੂੰ ਪਤਾ ਹੀ ਹੈ ਜੀ ਹੁਣ ਕਿਵੇਂ ਹੋ ਰਿਹਾ ਹੈਗਾ।
ਔਖਾ ਹੋਇਆ।
ਹਾਂਜੀ।
ਤਾਂ ਆਜੋ ਆਪਾਂ ਹੋਰ ਵੀ ਜਿਹੜੀਆਂ ਥਾਵਾਂ ਉਹਨਾਂ ਬਾਰੇ ਵੀ ਦਿਖਾਉਣੇ ਆ ਤੁਹਾਨੂੰ।
ਹਾਂਜੀ ਹਾਂ, ਇਹ ਪੱਟਿਆ ਜਾਊਗਾ ਜੀ।
ਜੇ ਆ ਬੋਰਡ ਆ ਇਹ ਬਾਈ ਇੱਕ ਜਣਾ ਬੋਲੋ, ਬਾਹਲੇ
ਦਾ
ਹਟ ਜਾਓ।
ਇੱਕ ਜਣਾ ਬੋਲੋ।
ਨਹੀਂ, ਬੋਰਡ ਪੱਟਣਾ
ਇਹ ਬੋਰਡ ਹੈ ਜੀ, ਇਹ ਬਿਲਡਿੰਗ ਚ ਆਊਗਾ।
ਕਾਹਦੇ ਚ?
ਬਾਈ ਬਾਈ ਜੇ ਹੁਣ, ਇੱਕ ਮਿੰਟ ਬਾਈ, ਹੁਣ ਤਾਂ ਤੁਸੀਂ ਇਹਦੇ ਸਹਾਰੇ ਬੈਠੇ ਹੋ ਬੋਰਡ ਦੇ, ਤੇ ਜੇ ਬੋਰਡ ਵੀ ਪੱਟਣਾ ਪੈ ਗਿਆ ਕਿਸੇ ਕਾਰਨ ਕਰਕੇ, ਫਿਰ ਕਿੱਥੇ ਬੈਠੋਗੇ ਜੇ ਧਰਮਸ਼ਾਲਾ
ਜੇ ਧਰਮਸ਼ਾਲਾ ਨਾ ਬਣੀ ਜੀ, ਫਿਰ ਤਾਂ ਜੀ ਕੁਛ
ਨਹੀਂ, ਜਗ੍ਹਾ ਬਹੁਤ ਪਈ ਆ ਇੱਧਰ, ਬਿਲਡਿੰਗ ਜਿੱਡੀ ਮਰਜ਼ੀ ਬਣਾ ਲਾਂਗੇ ਇਹਨੂੰ ਇੱਥੋਂ ਤੱਕ ਲਿਆਉਂਦੇ ਆ ਪਹਿਲਾਂ 10 ਸਾਲ ਲੱਗ ਗਏ, ਇੱਕ ਮਿੰਟ 'ਚ ਇਹਨੂੰ ਪੱਟ ਕੇ ਫਾਇਦਾ ਕੀ ਆ?
ਜੀ। ਹਾਂਜੀ।
ਥੋੜੀ ਜਗ੍ਹਾ ਹੀ ਪਿੱਛੇ ਜਗ੍ਹਾ ਪਈ ਆ, ਬਹੁਤ ਪਈ ਆ ਜਗ੍ਹਾ ਜੇ ਬਣਾਉਣਾ ਹੈ ਤਾਂ ਪਹਿਲਾਂ ਉੱਧਰ ਹੀ ਬਣਾ ਲੈਣਗੇ।
ਜੀ।
ਇਹ ਜਿਹੜੇ ਮੂਹਰੇ ਲੱਗੇ ਹੋਏ ਨੇ ਨਾ, ਸਾਡੀ ਹੁਣ panchayat ਭੰਗ ਹੈ ਤੇ ਉਹਨਾਂ ਦਾ ਪਤਾ ਨਹੀਂ ਕੋਈ ਦਿਮਾਗ ਤੇ ਕੀ ਚੱਲ ਰਿਹਾ, ਕੋਈ ਪੈਸਾ ਨਹੀਂ, ਜੇ ਪੁੱਛੀਏ ਤਾਂ ਫੰਡ ਨਹੀਂ, ਪਰ ਇਹ ਬੋਰਡ ਪੱਟਣ ਨੂੰ ਪਹਿਲਾਂ ਤਿਆਰ ਨੇ। ਪਹਿਲਾਂ ਬਿਲਡਿੰਗ ਉਹ ਜਿਹੜੀ ਢਾਤੀ, ਉਹਦਾ ਕੀ ਬਣ ਗਿਆ? ਬੋਰਡ ਪੱਟ ਕੇ ਇੱਥੇ ਕੀ ਲਾਉਣਗੇ? ਬੂਟੇ ਨੇ ਹੈ ਜੀ, ਬੂਟੇ ਲਵਾਓ ਜੀ, ਸਾਰਾ ਕੁਝ ਕਰੋ। ਹੁਣ ਇਹ ਪੱਟਣ ਨੂੰ ਫਿਰਦੇ ਆ। ਇਹ ਸਾਡੇ ਮੰਦਿਰ ਆ।
ਠੀਕ ਹੈ ਜੀ।
ਇੱਥੇ ਕੋਈ ਪੁਜਾਰੀ ਨਹੀਂ, ਠੀਕ ਹੈ। ਆਹ ਮਤਲਬ ਕਿ ਜਗ੍ਹਾ ਦੇਖੋ।
ਇਹ ਤਾਂ ਸੱਪਾਂ ਨੂੰ ਥਾਂ ਹੋਇਆ ਪਿਆ ਬਾਈ।
ਸੱਪਾਂ ਨੂੰ ਤਾਂ ਹੁਣ ਥਾਂ ਹੈਗਾ ਆ, ਤੁਹਾਨੂੰ ਦੂਰੋਂ ਦਿਖਾ ਰਹੇ ਆ, ਸਾਹਮਣੇ ਦੇਖੋ ਉਹ ਸ਼ਮਸ਼ਾਨ ਘਾਟ ਹੈ, ਕੋਲੇ ਵੀ ਜਾਂਦੇ ਆ, ਉੱਥੇ ਵੀ ਜਾ ਰਹੇ ਆ ਆਪਾਂ ਸਾਹਮਣੇ ਉਹ ਸ਼ਮਸ਼ਾਨ ਘਾਟ ਦੇਖੋ।
ਜੀ।
ਭਗਵੰਤ ਮਾਨ ਸਾਹਿਬ ਜੀ ਨੇ ਇੱਕ ਨਾ ਉਹ ਡਾਇਲੌਗ ਮਾਰਿਆ ਸੀ, ਕਹਿੰਦਾ ਮੇਰੇ ਕੋਲ, ਕਹਿੰਦਾ ਗ੍ਰਾਂਟ ਲੈਣ ਆ ਗਏ ਲੋਕ, ਕਹਿੰਦੇ ਆ ਵੀ ਮੈਂ ਪੁੱਛਿਆ ਕਾਹਦੇ ਲਈ ਚਾਹੀਦੀ ਹੈ, ਕਹਿੰਦੇ ਜੀ ਚਾਰ ਦੀਵਾਰੀ ਕਰਨੀ ਹੈ ਸ਼ਮਸ਼ਾਨ ਘਾਟ ਦੀ। ਕਹਿੰਦਾ ਮੈਂ ਉਹਨਾਂ ਨੂੰ ਕਿਹਾ ਵੀ ਸਿੱਖਿਆ ਵਾਸਤੇ, ਕਾਸੇ ਹੋਰ ਵਾਸਤੇ, ਅੱਡੇ ਵਾਸਤੇ ਲੈ ਲਓ, ਵੀ ਉੱਥੋਂ ਕਿਹੜਾ ਭੂਤਾਂ ਬਾਹਰ ਜਾਂਦੀਆਂ ਨੇ। ਪਰ ਭੂਤਾਂ ਨਹੀਂ ਬਾਹਰ ਜਾਂਦੀਆਂ, ਪਿੰਡ ਦੀ ਰੌਣਕ ਹੁੰਦੇ ਨੇ। ਸ਼ਮਸ਼ਾਨ ਘਾਟ ਹੋ ਗਏ, ਧਰਮਸ਼ਾਲਾ ਹੋ ਗਈਆਂ, ਇਹ ਰੌਣਕ ਹੈ ਪਿੰਡ ਦੀ, ਧਾਰਮਿਕ ਸਥਾਨ ਹੋ ਗਏ। ਜਦੋਂ ਸਾਡੇ ਆਹੀ ਤੁਸੀਂ ਇੱਥੇ ਹੀ ਲਾ ਲਓ, ਬਾਹਰੋਂ ਬੰਦਾ ਆ ਕੇ, ਤੁਸੀਂ ਦੱਸੋ ਕੀ ਵਿਚਾਰ ਨੇ ਤੁਹਾਡੇ?
ਇਹ ਤਾਂ ਖੰਡਰ ਲੱਗਦਾ ਬਾਈ।
ਖੰਡਰ ਲੱਗਦਾ ਨਾ। ਇਹ ਬੈਠੇ ਨੇ, ਤੁਸੀਂ ਉੱਤੋਂ ਕਣੀਆਂ ਪੈ ਰਹੀਆਂ ਨੇ। ਇੱਕ ਇਹ ਐ ਨਹੀਂ ਹੈਗੇ ਵੀ ਇਹ ਵਿਹਲੇ ਨੇ ਜਾਂ ਊਂ ਇੱਥੇ ਜੂਆ ਖੇਡਦੇ ਨੇ, ਇਹ ਸਾਰੇ ਸਿਆਣੇ ਬੰਦੇ ਨੇ। ਨਾਰਮਲ ਆਪਦਾ ਇੱਥੇ ਦੁਪਹਿਰ ਕੱਟਣ ਵਾਸਤੇ ਟਾਈਮ ਪਾਸ ਹੋ ਜਾਂਦਾ। ਇਹ ਜਿਹੜਾ ਏਰੀਆ ਆ ਗਿਆ ਸਾਰਾ, ਕੋਈ ਇੱਥੇ ਐਦਾਂ ਨਹੀਂ ਵੀ ਮੇਰੇ ਪਿੰਡ 'ਚ ਨਸ਼ੇ ਨੇ। ਨਸ਼ੇ ਕੋਈ ਨਸ਼ਾ ਪਤਾ ਹੁੰਦੇ ਨੇ, ਚਲੋ 100 ਚੋਂ ਇੱਕ ਅੱਧਾ ਹੁੰਦਾ ਨਸ਼ੇ ਪੱਤੇ ਕਰਦਾ, ਸਾਰਿਆਂ ਦੀ ਜ਼ਿੰਮੇਵਾਰੀ ਨਹੀਂ ਲਈ ਜਾਂਦੀ। ਇੱਥੇ ਸਾਰਾ ਵਿਹੜਾ ਇਹ ਬਹੁਤ ਵਧੀਆ ਮਿਹਨਤੀ ਨੇ ਸਾਰੇ। ਉਧਰ ਜਿਹੜੀ ਮੈਂ ਤੁਹਾਨੂੰ ਧਰਮਸ਼ਾਲਾ ਦਿਖਾਈ ਹੈ, ਉਹ ਸਰਕਾਰ ਦਾ ਕੋਈ ਹੱਥ ਨਹੀਂ, ਆਪ ਇਕੱਠਾ ਕਰਦੇ ਆ। ਆਏ ਸਾਲ ਉਹ ਉੱਥੇ ਇੱਕ ਪ੍ਰੋਗਰਾਮ ਵੀ ਕਰਦੇ, ਠੀਕ ਹੈ, ਉਹਦੇ 'ਚ ਵੀ ਉਹ ਆਪ ਪੈਸੇ ਇਕੱਠੇ ਕਰਦੇ ਨੇ। ਹੁਣ ਵੀ ਇਹ ਸਾਰੇ ਵਿਹੜੇ ਵਾਲਿਆਂ ਨੇ ਕਿਹਾ ਸੀ ਵੀ ਹਜ਼ਾਰ ਹਜ਼ਾਰ ਰੁਪਈਆ, ਹਜ਼ਾਰ ਹਜ਼ਾਰ ਕਿਹਾ ਸੀ ਨਾ, ਵੀ ਇੱਕ ਘਰ ਮਗਰ ਪਾਉਂਦੇ ਆਪਾਂ, ਵੀ ਚਾਰ ਦੀਵਾਰੀ ਕੱਢਾਂਗੇ ਇਹਦੀ ਸਾਰੀ। ਉਸ ਤੋਂ ਬਾਅਦ ਮੇਰੇ ਕੋਲ ਬੈਠੇ ਨੇ ਸਾਰੇ ਜਿਹੜੇ ਮੂਹਰੇ ਬੰਦੇ ਨੇ, ਇਹਨਾਂ ਨੂੰ ਇੱਕੋ ਹੀ ਗੱਲ ਕਹੀ ਆ ਵੀ ਮੈਂ ਪਹਿਲਾਂ ਵੀ ਬਣਾ ਦਿੰਨਾ ਚਾਰ ਦੀਵਾਰੀ, ਵੋਟਾਂ ਦਾ ਇੱਕ ਅਲੱਗ ਮੈਟਰ ਆ, ਉਹ ਸਾਈਡ ਤੇ ਰੱਖ ਦਿਓ।
ਉਦੋਂ ਪਹਿਲਾਂ ਬਣਾ ਦਿੰਦੇ।
ਪਹਿਲਾਂ ਬਣਾ ਦਿੰਦੇ।
ਚੱਲ।
ਪਰ ਇਹਨਾਂ ਨੇ ਕੀ ਹੈ ਵੀ ਇਹ ਕਹਿੰਦੇ ਵੀ ਨਹੀਂ, ਆਪਾਂ ਵਜਨ ਨਹੀਂ ਪਾਉਂਦੇ ਨਾ ਪਹਿਲਾਂ ਕਹੀਏ, ਕਿਉਂ ਇਹਨਾਂ ਦੀ ਜ਼ਬਾਨ ਆ। ਇਹ ਇਦਾਂ ਤਾਂ ਹੈ ਨਹੀਂ ਵੀ ਸਾਡੇ ਪਿੰਡ 'ਚ ਇਹ ਨਹੀਂ ਹੈਗਾ ਵੀ ਇੱਕ ਦਿਨ ਪਹਿਲਾਂ ਵੋਟਾਂ ਤੋਂ 2000 ਪਾ ਦਿਓ ਜੀ, ਵੋਟ ਬਦਲ ਗਈ। ਸਟੈਂਡ ਵੀ ਹੁੰਦਾ ਕਿਸੇ ਗੱਲ ਦਾ, ਇਹ ਸਟੈਂਡ ਹੀ ਹੈ ਪੂਰਾ। ਇਹ ਅੱਜ ਤੁਸੀਂ ਕੱਲ ਨੂੰ ਕਹੋਗੇ ਵੀ ਜਸਪਾਲ ਤਾਂ ਗੱਲਾਂ ਜੀਆਂ ਕਰ ਗਿਆ ਹਨਾ, ਇਹ ਵੀਡੀਓ ਸਾਰਿਆਂ ਦੇ ਮੋਬਾਈਲ 'ਚ ਆਜੂ। ਜੇ ਕੰਮ ਨਾ ਕਰੂ, ਮੇਰੇ ਮੂਹਰੇ ਧਰ ਦਿਓ ਚਾਹੇ।
ਤੇਰੇ ਮਗਰ ਕਹਾ ਉਹ ਰਹਾਂਗੇ, ਨਾਲੇ ਹੋਰ ਨੂੰ ਵੀ ਕਹਾਂਗੇ, ਜੇ ਕੋਈ ਵੋਟ ਹਿੱਲ ਗਈ ਤਾਂ ਤੂੰ ਕਹਿ ਦੀ।
ਕਿਵੇਂ ਬਾਈ?
ਜੇ ਵੋਟ ਮਹਾ ਕੋਈ ਹਿੱਲ ਗਈ, ਕਹਿ ਦੀ ਭਾਂਦੀ ਨਾਲੇ ਮਗਰ ਪਾਵਾਂਗੇ ਬੇੜੀ ਦੀ ਵੋਟ।
ਬਾਈ, ਭਾਵਾਂ ਜਸਪਾਲ ਬਾਈ ਨੂੰ ਵੋਟ ਨਾ ਪਾਓ ਜੇ, ਪਰ ਜਿਹੜੇ ਚੰਗੇ ਕੰਮ ਕਰਦੇ ਆ, ਜਿਹੜੀ ਇਹਦੀ ਸੋਚ ਆ, ਇਹਦੀ ਸੋਚ ਨੂੰ ਜ਼ਰੂਰ ਦੇਖਿਓ ਜੇ ਵੀ ਇਹ ਚੰਗਾ ਹੈ।
ਇਹ ਕਿਹੜਾ ਕੰਮ ਕਰੂਗਾ? ਆਪਾਂ ਇਹਨੂੰ ਐ ਨਹੀਂ ਕਹਿੰਦੇ ਵੀ ਤੂੰ ਕਰਿਆ ਨਹੀਂ ਹੈਗਾ ਸਾਡਾ ਕੰਮ, ਕੱਲ ਨੂੰ ਕਰਾ ਕੇ ਠੀਕ ਹੈ ਗੱਲ।
ਸੋਚ ਕੇ
ਸੋਚ ਨੂੰ ਕਰਾ ਰਹੇ, ਸੋਚ ਨੂੰ ਪਾਵਾਂਗੇ ਵੋਟਾਂ ਜੀ।
ਕਿਉਂਕਿ ਕਹਿੰਦੇ ਇੱਕ ਪੜਿਆ ਲਿਖਿਆ ਮੁੰਡਾ ਹੀ ਇੱਕ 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 ਜਣਾ ਬੋਲੋ ਬਾਈ।
ਪੜ੍ਹਿਆ ਲਿਖਿਆ ਤਾਂ
ਕਹਿੰਦੇ ਕਿਉਂਕਿ ਪੜਿਆ ਲਿਖਿਆ ਮੁੰਡਾ ਹੀ ਵਿਕਾਸ ਕਰ ਸਕਦਾ, ਸਭ ਤੋਂ ਵੱਡੀ ਗੱਲ ਆ ਪੜਿਆ ਲਿਖਿਆ ਬਾਈ ਆ।
ਪੜ੍ਹਿਆ ਲਿਖਿਆ ਜੀ, ਸਭ ਤੋਂ ਵੱਡੀ ਗੱਲ ਤਾਂ ਪੜ੍ਹੇ ਲਿਖੇ ਦੀ ਹੈ ਜੀ।
ਸੋਚ ਬਹੁਤ ਚੰਗੀ
ਹਾਂ, ਸੋਚ ਬਹੁਤ ਚੰਗੀ ਹੈ।
ਕਹਿ ਰਹੇ ਆ ਜੀ ਵੀ ਪੜਿਆ ਲਿਖਿਆ ਜੀ, ਇਹਨੇ ਕਹਿ ਦਿਆ, ਸਾਰਿਆਂ ਨੇ ਸਾਡੇ ਵਿਹੜਿਆਂ ਨੇ ਕਿਹਾ ਜੀ ਇਹਨੂੰ ਵੀ ਜੇ ਚੰਗੇ ਕੰਮ ਕਰਾਂਗਾ ਜੀ, ਵੋਟ ਇੱਕੋ ਇੱਕ ਕਰਕੇ ਪਾਵਾਂਗੇ ਤੈਨੂੰ ਅਸੀਂ।
ਜੀ
ਵਧੀਆ, ਇਹ ਕਹਿੰਦਾ ਮੈਂ ਵਧੀਆ ਕੰਮ ਕਰੂੰਗਾ, ਇਹਨੇ ਇਹ ਗੱਲ ਕਹੀ ਹੈ ਜੀ। ਅਸੀਂ ਆਖਿਆ ਜੀ ਤੇਰੇ ਅਸੀਂ ਮੰਗ ਰਹੇ ਹਾਂ, ਸਾਰੀਆਂ ਵੋਟਾਂ ਪਾਵਾਂਗੇ।
ਜੀ, ਠੀਕ।